ਆ ਪਟਿਆਲਾ ਦਿਹਾਤੀ ਦੇ। ਇਹ ਕਾਰ ਖੜੀ ਹੈ, ਪ੍ਰਾਈਵੇਟ ਕਾਰ। ਇਸ ਕਾਰ ਦੇ ਵਿੱਚ ਡਾਕਟਰ ਬਲਵੀਰ ਦੀ ਸ਼ਹਿ ਦੇ ਉੱਪਰ ਇੱਥੇ ਜਿਹੜਾ ਪ੍ਰੋਜੈਕਟਿੰਗ ਅਫਸਰ ਸੀਗਾ, ਉਹ ਸਦੂਕੜੀ ਚੱਕ ਕੇ ਲੈ ਕੇ ਜਾ ਰਿਹਾ ਸੀ। ਦੋ ਸਦੂਕੜੀਆਂ। ਸਾਡੇ ਕੋਲ ਸਬੂਤ ਨੇ। ਪਿੰਡ ਵਾਲੇ ਪਿੰਡ ਵਾਲਿਆਂ ਨੇ ਵੀਡੀਓ ਬਣਾਈ ਹੈ। ਪ੍ਰੋਜੈਕਟਿੰਗ ਅਫਸਰ ਦਾ ਨਾਮ ਹੈ ਸਰਬਜੀਤ ਸਿੰਘ। ਅਸੀਂ ਚੋਣ ਕਮਿਸ਼ਨ ਨੂੰ ਬਹੁਤ ਟਾਈਮ ਦਾ ਕਹਿ ਰਹੇ ਹਾਂ ਵੀ ਸਰਕਾਰ ਧੱਕਾ ਕਰਾ ਰਹੀ ਹੈ, ਧੱਕਾ ਕਰਾ ਰਹੀ ਹੈ, ਧੱਕਾ ਕਰਾ ਰਹੀ ਹੈ। ਕਮਰੋਦੇ ਸ਼ਰੇਆਮ ਇਹ ਗੱਡੀ ਖੜੀ ਹੈ, ਗੱਡੀ ਦਾ ਉਹ ਕਰੋ। ਇਹਦੇ ਵਿੱਚ ਨੰਬਰ ਹੈ ਪੀ ਬੀ ਗਿਆਰਾਂ ਬੀ ਜੀ ਪੈਂਹਠ ਚੁਰਾਸੀ।
ਦੋ ਡੱਬੇ ਧਰੇ ਨੇ।
ਇਹਦੇ ਵਿੱਚ ਦੋ ਡੱਬੇ ਸੀਗੇ।
ਜ਼ਿਲ੍ਹਾ ਪ੍ਰੀਸ਼ਦ ਵਾਲਾ ਤੇ ਬਲਾਕ ਸੰਮਤੀ ਵਾਲਾ।
ਅਤੇ ਹੁਣ ਵੀ ਵਿੱਚੇ ਨੇ ਜੀ। ਅਤੇ ਹੁਣ ਮੇਰੇ ਸਾਹਮਣੇ ਚੌਂਕੀ ਇੰਚਾਰਜ ਦੇ ਸਾਹਮਣੇ ਪ੍ਰੋਜੈਕਟਿੰਗ ਅਫਸਰ ਮੰਨਿਆ ਵੀ ਹਾਂ, ਮੈਂ ਰੱਖੇ ਸੀ, ਮੇਰੇ ਤੋਂ ਗਲਤੀ ਹੋ ਗਈ। ਕੋਈ ਗਲਤੀ ਨਹੀਂ ਹੋਈ। ਸ਼ਰੇਆਮ ਭਗਵੰਤ ਮਾਨ ਦੀ ਨੀਅਤ, ਡਾਕਟਰ ਬਲਵੀਰ ਦੀ ਨੀਅਤ, ਇਹਨਾਂ ਨੇ ਗੁੰਡਾਗਰਦੀ ਕੀਤੀ ਹੈ, ਲੋਕਤੰਤਰ ਦਾ ਘਾਣ ਕੀਤਾ। ਕੋਈ ਗੱਲ ਨਹੀਂ, ਜਿੰਨੇ ਇਹੋ ਜਿਹਾ ਕੁਝ ਕੀਤਾ ਉਹਨੂੰ ਹਾਈ ਕੋਰਟ ਦੀਆਂ ਪੌੜੀਆਂ ਚੜਾਵਾਂਗੇ।
ਹਾਂਜੀ, ਇਹ ਜੀ ਆਪਣਾ ਅ, ਡੱਬੇ ਚੱਕ ਕੇ ਲਿਆਏ ਸੀਗੇ ਸਰਬਜੀਤ ਸਿੰਘ ਪ੍ਰੈਜ਼ਾਈਡਿੰਗ ਅਫਸਰ ਲਲੌਡੇ ਤੋਂ। ਮਡੌੜ ਜ਼ੋਨ ਦੇ ਵਿੱਚ ਇਹ ਕੰਮ ਹੋਇਆ। ਸਰਕਾਰ ਦੀ ਸ਼ਰੇਆਮ ਧੱਕੇਸ਼ਾਹੀ ਆ ਇਹ ਸਾਰਾ। ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰੀ, ਡੱਬੇ ਇੱਥੋਂ ਲੈ ਗਏ ਤੇ ਸਾਡੀ ਤਾਂ ਇਹੀ ਮੰਗ ਆ ਕਿ ਕਾਰਵਾਈ ਕੀਤੀ ਜਾਵੇ। ਇਹ ਪ੍ਰੈਜ਼ਾਈਡਿੰਗ ਅਫਸਰ ਜੀ ਸਰਬਜੀਤ ਸਿੰਘ।
ਅੱਛਾ, ਪ੍ਰਾਈਵੇਟ ਗੱਡੀ ਤੇ ਕਿਹੜੀ ਤੀ?
ਪ੍ਰਾਈਵੇਟ ਗੱਡੀ, ਆਲਟੋ ਗੱਡੀ 'ਚ ਜੀ।
ਇਹ ਕਾਰਵਾਈ
ਕਾਰਵਾਈ ਚਾਹੁੰਦੇ ਆ ਜੀ। ਇਹ ਸਰਕਾਰ ਹਾਰ ਤੋਂ ਡਰ ਗਈ, ਹੋਰ ਗੱਲ ਕੁਛ ਨਹੀਂ ਹੈਗੀ ਜੀ।
ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਸੀਂ ਹਲਕਾ ਤਲਵੰਡੀ ਸਾਬੋ ਤੋਂ। ਸਰਦਾਰ ਰਵੀਪ੍ਰੀਤ ਸਿੰਘ ਸਿੱਧੂ ਸਾਡੇ ਹਲਕਾ ਇੰਚਾਰਜ। ਅੱਜ ਪੰਜਾਬ 'ਚ ਜੋ ਚੋਣਾਂ ਹੋ ਰਹੀਆਂ ਸੀ ਜ਼ਿਲ੍ਹਾ ਪ੍ਰੀਸ਼ਦ ਔਰ ਸੰਮਤੀ ਦੀਆਂ, ਉਹਦੇ ਸਿਲਸਿਲੇ 'ਚ ਸਾਡੇ ਆਪਦੇ ਪਿੰਡ ਫਤਿਹਗੜ੍ਹ ਨੌਵਾ, ਜਿੱਥੇ ਅਸੀਂ ਬੜੇ ਵਧੀਆ ਸ਼ਾਂਤਮਈ ਤਰੀਕੇ ਨਾਲ ਵੋਟ ਪੈ ਰਹੀ ਸੀ, ਪਰ ਅਚਾਨਕ ਹੀ ਆਮ ਆਦਮੀ ਪਾਰਟੀ ਦੇ ਸਪਾਂਸਰਡ ਕੋਈ ਦਰਜਨਾਂ ਕੀ ਸੈਂਕੜੇ ਹੀ ਗੁੰਡੇ ਅਨਸਰ ਉਹਨਾਂ ਨੇ ਬੁਲਾਏ। ਉੱਥੇ ਆ ਕੇ ਉਹ ਬੂਥ ਦੇ ਬਾਹਰ ਰੌਲਾ ਕਰਨ ਲੱਗੇ। ਪੁਲਿਸ ਨੂੰ ਅਸੀਂ ਬਹੁਤ ਬੇਨਤੀਆਂ ਕੀਤੀਆਂ ਵੀ ਤੁਸੀਂ ਉੱਪਰੋਂ ਫੋਰਸ ਮੰਗਾ ਲਓ, ਪਰ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਲਟੀਮੇਟਲੀ ਸਾਨੂੰ ਖੁਦ ਨੂੰ ਸਾਡੇ ਹਲਕਾ ਇੰਚਾਰਜ ਸਾਹਿਬ ਨੇ ਇਹਨਾਂ ਨੂੰ ਦੱਸਣਾ ਪਿਆ। ਇਹਨਾਂ ਨੇ ਅੱਗੇ ਕਿਹਾ ਤਾਂ ਜਦੋਂ ਫੋਰਸ ਆਈ ਤਾਂ ਉਹ ਗੁੰਡਾ ਅਨਸਰ ਤਾਂ ਉੱਥੋਂ ਚਲੇ ਗਏ, ਪਰ ਵਿੱਚ ਉੱਥੇ ਕੁਛ ਕੁ ਰਹਿ ਵੀ ਗਏ। ਉੱਥੇ ਉਹਨਾਂ ਨੇ ਬੂਥ ਕੈਪਚਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਹੱਲਾ ਗੁੱਲਾ ਕੀਤਾ। ਪੁਲਿਸ ਨੇ ਬੇਵਜ੍ਹਾ ਸਾਡੇ ਤੇ ਸਿਰਫ ਇੱਕ ਵਿਰੋਧੀ ਧਿਰ ਹੋਣ ਦੇ ਨਾਤੇ ਉਹਨਾਂ ਨੇ ਸਾਡੇ ਨਾਲ ਜ਼ਿਆਦਤੀ ਕੀਤੀ, ਕਿਸੇ ਨੂੰ ਰੋਕਿਆ ਨਹੀਂ। ਬੇ ਉਹਨਾਂ ਨੇ ਖੁੱਲੇ ਆਪਦੇ ਜੋ ਉਹਨਾਂ ਦਾ ਜੀ ਕਰਿਆ ਉਹਨਾਂ ਨੇ ਬੂਥ ਕੈਪਚਰਿੰਗ ਕੀਤੀ ਹੈ, ਜਾਲੀ ਵੋਟਾਂ ਭੁਗਤਾ ਕਰਕੇ ਗਏ ਨੇ।
ਇਹ ਸੱਟਾਂ ਕਿਹਨੇ ਮਾਰੀਆਂ?
ਇਹ ਜੀ ਵ- ਅਹ ਇਹ ਪੁਲਿਸ ਦਾ ਹੀ ਕਮੀ ਆਪਣਾ ਮੁਲਾਜ਼ਮ ਸੀਗਾ ਕੋਈ ਉੱਥੇ ਹੀ ਸਾਡੇ ਜਿਹਦੀ ਡਿਊਟੀ ਸੀਗੀ ਪਿੰਡ।
ਅੱਛਾ, ਉਹ ਉਹਨਾਂ ਨੂੰ ਰੋਕਣ ਦੇ ਲਈ ਤੁਹਾਡੇ ਤੇ?
ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਮੈਂ ਉਹਨੂੰ ਬਹੁਤ ਪਹਿਲਾਂ ਮੈਂ ਵੋਟ ਪੋਲ ਕਰਨ ਹੀ ਜਾ ਰਿਹਾ ਸੀ ਔਰ ਕੋਈ ਬਾਹਰ ਨਹੀਂ ਸੀ, ਅੰਦਰ ਸੀ। ਮੈਂ ਉਹਨੂੰ ਬਹੁਤ ਕਿਹਾ ਵੀ ਤੁਸੀਂ ਆਪਦੇ ਉੱਤੇ ਆਫੀਸਰਸ ਨੂੰ ਕਹੋ ਇਹਨਾਂ ਨੂੰ ਭਜਾਓ, ਪਰ ਉਹ ਮਤਲਬ ਉਹ ਹੁੰਦੇ ਨਜ਼ਰ ਆਏ, ਬੇਵਸ ਹੁੰਦੇ ਨਜ਼ਰ ਆਏ। ਕੋਈ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਉਲਟਾ ਜਦੋਂ ਉਹ ਚਲੇ ਗਏ, ਕੁਛ ਅਸੀਂ ਸਾਡੇ ਵਰਕਰਾਂ ਨੇ ਰੌਲਾ ਪਾਇਆ ਤਾਂ ਚਲੇ ਗਏ, ਜਾਂ maybe I don't know what happen, ਉਹ ਚਲੇ ਗਏ ਜਦੋਂ ਤਾਂ ਫੇਰ ਉਹਨੂੰ ਪਤਾ ਨਹੀਂ ਕੀ ਮਤਲਬ ਸਾਡੇ ਤੇ ਐਜ਼ ਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਕੋਈ ਸਾਡੇ ਨਾਲ ਨਾਰਾਜ਼ਗੀ ਹੋ ਉਹਨਾਂ ਦੀ ਪੁਲਿਸ ਦੀ, ਜਾਂ ਉਹਨੂੰ ਚੰਗਾ ਨਹੀਂ ਲੱਗਿਆ ਕਿ ਅਸੀਂ ਉਹ ਰੋਕਤੇ ਉਹਨਾਂ ਨੂੰ, ਇਸੇ ਕਰਕੇ ਉਹਨੇ ਮੇਬੀ ਸੱਟ ਮਾਰੀ ਹੈ ਜੀ।
ਸੱਤ ਅੱਠ ਬੰਦੇ ਇਧਰੋਂ ਆਏ ਐ ਤੇ ਆਉਣ ਸਾਰ ਉਹਨਾਂ ਕੈਮਰਾ ਪੱਟ ਲਿਆ।
ਹਾਂ। ਠੀਕ ਹੈ।
ਵੇਲਿਆ ਵੇਲਿਆ ਉਹਨਾਂ ਨੇ ਉੱਥੇ ਗਏ ਆਪਣੇ ਜਿਹੜੇ ਇਸ਼ੂ ਕਰਦੇ ਬੈਲਟ ਪੇਪਰ, ਉਹਨਾਂ ਤੋਂ ਝਪੱਟਾ ਮਾਰ ਕੇ ਬੈਲਟ ਪੇਪਰ ਖੋਹ ਕੇ ਜਿਹੜੇ ਸੀਗੇ ਅਣਵਰਤੇ, ਉਹ ਲੈ ਕੇ ਚਲੇ ਗਏ।
ਹਾਂ। ਹਾਂ ਹਾਂ ਬਸ ਠੀਕ ਹੈ, ਬਾਈ ਪੁੱਛਣਾ, ਬੂਥ ਕੈਪਚਰਿੰਗ ਕੀਤੀ ਨਾ?
ਕੀਤੀ।
ਸੱਚ ਦੱਸੋ ਤੁਸੀਂ।